ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਟ੍ਰੇਨ ਤੋਂ ਚੱਲਣ ਲੱਗੇ ਹਾਂ ਤੇ ਹੁਣ ਅਸੀਂ ਸੁਲਤਾਨਪੁਰ ਰੇਲਵੇ ਸਟੇਸ਼ਨ 'ਤੇ ਖੜ੍ਹੇ ਆਂਗੇ ਤੇ ਇੱਥੋਂ ਇੱਕ ਕਰਵ ਦੀ ਤਰ੍ਹਾਂ ਟ੍ਰੇਨ ਮੁੜਦੀ ਹੈਗੀ ਤੇ ਤੁਹਾਨੂੰ ਮੈਂ ਦੂਸਰੀ ਸਾਈਡ ਤੋਂ ਦਿਖਾ ਦਿੰਦਾ ਹੈਗਾ। ਹੂੰ ਗੁਰਸਿਮਰਤ ਪਿੱਛੇ ਰਹਿ, ਇਹ ਦੇਖੋ। ਹਾਂ, ਤੇ ਇੱਥੇ ਜੰਕਸ਼ਨ ਆਉਣ ਕਰਕੇ, ਕਿਉਂਕਿ ਇੱਥੇ ਹੋਰ ਟ੍ਰੇਨਾਂ ਦਾ ਵੀ ਕ੍ਰੋਸ ਹੁੰਦਾ ਹੈਗਾ, ਤੇ ਉਹਦੇ ਕਰਕੇ ਫਿਰ ਜਿਹੜਾ ਟ੍ਰੇਨ ਆ, ਟ੍ਰੇਨ ਦਾ ਸਮਾਂ ਕਾਫੀ ਲੱਗ ਜਾਂਦਾ ਹੈਗਾ। ਇਸ ਤੋਂ ਬਾਅਦ ਇੱਕ ਹੋਰ ਜੰਕਸ਼ਨ ਵੱਡਾ ਹੈਗਾ ਤੇ ਉੱਥੇ ਟ੍ਰੇਨ ਰੁਕੂਗੀ। ਤੇ ਬਾਕੀ ਅਸੀਂ ਇੱਥੋਂ ਵੀ ਕੁਝ ਖਾਣ ਪੀਣ ਨੂੰ ਲੈਤਾ।
ਮੈਂ ਵੀ ਵੀਡੀਓ ਬਣਾਉਂਗਾ।
ਹੂੰ ਹਾਂਜੀ, ਕੀ ਕਹਿਣਾ ਚਾਹੁੰਦੇ ਗੁਰਸਿਮਰਤ?
ਮੈਂ ਕੁਛ ਨਹੀਂ ਕਹਿਣਾ ਚਾਹੁੰਦਾ, ਬਸ ਤੁਸੀਂ ਵੀਡੀਓ ਬਣਾਓ।
ਠੀਕ ਹੈ, ਵਧੀਆ ਲੱਗਿਆ ਤੁਹਾਨੂੰ ਖਾ ਪੀ ਕੇ? ਬਿਸਕਿਟ ਵੀ ਖਾਦੇ ਤੁਸੀਂ? ਹੂੰ
ਮੈਂ ਤੁਹਾਨੂੰ ਕੀ ਕਿਹਾ ਸੀਗਾ ਪਾਪਾ?
ਹੂੰ ਹੂੰ
ਵੀ ਅੱਗੇ ਬੋਲਣਾ ਹੈਗਾ, ਅੱਗੇ ਬੋਲਣਾ ਸੀਗਾ।
ਹਾਂ, ਬੋਲ ਰਹੇ ਹਾਂ ਪੁੱਤ ਆਪਾਂ।
ਲਾਈਕ ਸਬਸਕ੍ਰਾਈਬ।
ਚਲੋ ਉੱਧਰਲੀ ਸਾਈਡ ਹੋ ਜਾਓ ਬੇਟਾ, ਪਲੇਟਫਾਰਮ ਤੇ ਇਹਦੇ ਉੱਤੇ ਨਹੀਂ ਖੜਨਾ ਹੈਗਾ ਤੁਸੀਂ, ਕਿਉਂਕਿ ਪਲੇਟਫਾਰਮ ਬੇਟਾ ਤਿਆਰ ਹੋ ਰਿਹਾ ਹੈਗਾ ਜੇ। ਤੇ ਜਦੋਂ ਇੱਥੋਂ ਕਰਵ ਦੀ ਤਰ੍ਹਾਂ ਟ੍ਰੇਨ ਮੁੜਦੀ ਹੈਗੀ ਨਾ, ਉਦੋਂ ਕੀ ਹੁੰਦਾ, ਡਿੱਗਣ ਦਾ ਖਤਰਾ ਰਹਿੰਦਾ ਹੈਗਾ। ਸੋ ਇਸ ਕਰਕੇ ਆਪਾਂ ਟ੍ਰੇਨ ਦੇ ਵਿੱਚ ਜਾਂਦੇ ਹਾਂ, ਆਪਾਂ ਆਪਦੇ ਕੋਚ ਦੇ ਵਿੱਚ ਜਾਂਦੇ ਹੈਗੇ, ਡੱਬੇ ਦੇ ਵਿੱਚ। ਤੇ ਇਹ ਵੀਰ ਦੀ ਡਿਊਟੀ ਹੈਗੀ, ਇਹ ਚਾਦਰਾਂ ਵਗੈਰਾ ਦਿੰਦਾ ਹੈਗਾ ਤੇ ਪੂਰਾ ਖਿਆਲ ਰੱਖਦਾ ਡੱਬੇ ਵਾਲਿਆਂ ਦਾ। ਬਹੁਤ ਵਧੀਆ ਇਮਾਨਦਾਰ ਬਾਈ ਆ ਇਹ। ਚਲੋ ਹੁਣ ਅਸੀਂ ਚਲੋ ਆਪਾਂ ਆਪਦੇ ਕੈਬਨ ਦੇ ਵਿੱਚ ਚਲੀਏ।
ਯਾਰ ਕੁੱਤੇ ਵੀ ਔਖਾ ਲਾ ਰਹੇ ਪਈ ਨਹੀਂ।
ਚਲੋ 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 ਗੁਰਸਿਮਰਤ, ਸਾਈਡ ਤੇ ਹੋ ਜਾਓ।
ਰੁਕ ਜਾ।
ਚਲੋ ਅਸੀਂ ਦਿਆ ਇਹ ਗੇੜਾ। ਜਦੋਂ ਅਸੀਂ ਖੜੇ ਤੇ ਉੱਥੇ ਜਾ ਕੇ ਸਟੇਸ਼ਨ ਤੇ ਟ੍ਰੇਨ ਚੱਲ ਪਈ।